ਸਾਰੇ ਹੀ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆ ਸਾਹਮਣੇ ਤੁਸੀਂ ਦੇਖ ਰਹੇ ਹੋ ਧੂੰਆਂ ਨਿਕਲਦਾ, ਇਹ ਕਿਸੇ ਕਿਸਾਨ ਭਰਾ ਨੇ ਪਰਾਲੀ ਨੂੰ ਅੱਗ ਲਾਈ ਏ। ਸੋ ਦੇਖੋ ਤੁਸੀਂ ਕਿੰਨੇ ਜ਼ਿਆਦਾ ਧੂੰਆਂ ਨਿਕਲਦਾ ਪਿਆ। ਆ ਸਾਹਮਣੇ ਆਪਣੀ ਕਰਚੇ ਮਾਰ ਕੇ ਰੱਖੇ ਹੋਏ, ਮੈਂ ਰਾਤੀ ਰੀਪਰ ਮਾਰਿਆ ਇੱਥੇ। ਆ ਸਾਰਾ ਤੋੜ ਤੁਸੀਂ ਦੇਖ ਰਹੇ ਹੋ, ਇੱਧਰ ਵੀ ਦੇਖੋ, ਲਾਵਾਂਗਾ ਮੈਂ ਵੀ ਅੱਗ ਹੀ। ਹੁਣ ਮੈਂ ਤੁਹਾਨੂੰ ਦੱਸਦਾ ਵੀ ਮੇਰੇ ਵੀਡੀਓ ਬਣਾਉਣ ਦਾ ਮਕਸਦ ਕੀ ਏ। ਸੋ ਇੱਥੇ ਤੁਸੀਂ ਦੇਖੋ ਵੀ ਸਾਹਮਣੇ ਕਿੰਨਾ ਜ਼ਿਆਦਾ ਧੂੰਆਂ ਨਿਕਲਦਾ ਪਿਆ। ਹਜੇ ਸਾਡੇ ਏਰੀਆ ਦੇ ਵਿੱਚ ਵਿਰਲੀ ਵਿਰਲੀ ਹੀ ਅੱਗ ਲੱਗੀ ਏ ਤੇ ਕੁਛ ਚਲੋ ਮੌਸਮ ਬਦਲਣ ਦੇ ਕਰਕੇ। ਤੇ ਮੈਨੂੰ ਆਏ ਸਾਲ ਕਿਸਾਨ ਭਰਾਵੋ ਇਦਾਂ ਹੁੰਦਾ, ਮੈਂ ਜਦੋਂ ਵੀ ਮੌਸਮ ਇਹ ਆਉਂਦਾ ਕਣਕ ਬਿਜਾਈ ਵਾਲਾ, ਮੈਂ ਸਾਰੀ ਕਣਕ ਬੁਰੇ ਹਾਲ 'ਚ ਬੀਜਦਾ ਵਾਂ। ਮੇਰੇ ਕੋਲ ਬੋਲਿਆ ਨਹੀਂ ਜਾਂਦਾ, ਮੇਰਾ ਸਾਹ ਨਹੀਂ ਨਿਕਲਦਾ ਹੁੰਦਾ ਗਾ ਉਦੋਂ, ਜ਼ੁਕਾਮ, ਬੁਖਾਰ, ਖੰਘ ਸਾਰਾ ਕੁਛ ਹੀ ਆਉਣ ਲੱਗ ਪੈਂਦਾ। ਸੋ ਇਹ ਮੇਰੀ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਖਾਸ ਕਰਕੇ ਤਾਂ ਵੀ ਜਿਹੜੇ ਇਹ ਕਹਿੰਦੇ ਨੇ ਵੀ ਹਾਂ ਵੀ ਇਹ ਪਰਾਲੀ ਸਾੜਦੇ ਆ, ਇਹ ਉਹ ਕਰਦੇ ਨੇ, ਇਹ ਆਹ ਕਰਦੇ ਨੇ। ਸੋ ਸਭ ਨਾਲ ਪਹਿਲਾਂ ਦੇਖੋ, ਉਹਨੇ ਕਿਸਾਨ ਵੀਰ ਨੇ ਅੱਗ ਲਾਈ ਤੇ ਧੂੰਆਂ ਸਾਡੇ ਤੱਕ ਆ ਰਿਹਾ। ਆ ਸਾਰੇ ਪਾਸੇ ਤੁਸੀਂ ਦੇਖੋ ਕਿਵੇਂ ਤੋਂ ਚੁੰਦ ਧੁੰਦ ਦੀ ਧੂੰਏ ਦੀ ਧੁੰਦ ਦੀ ਚਾਦਰ ਵਿਛ ਗਈ ਏ ਤੇ ਸਾਡੇ ਤੱਕ ਪਹੁੰਚ ਰਿਹਾ। ਅਸੀਂ ਬਿਮਾਰ ਹੁੰਨੇ ਪਏ ਆ, ਮੇਰਾ ਬੁਰਾ ਹਾਲ ਹੋਇਆ ਪਿਆ, ਤੁਸੀਂ ਦੇਖੋ ਵੀ ਬੋਲਿਆ ਨਹੀਂ ਜਾਂਦਾ ਪਿਆ ਗਾ। ਕੱਲ੍ਹ ਨੂੰ ਮੈਂ ਵੀ ਇੱਥੇ ਅੱਗ ਹੀ ਲਾਊਂਗਾ ਪਰਾਲੀ ਨੂੰ, ਮੈਂ ਵੀ ਇੱਥੇ ਅੱਗ ਹੀ ਲਾਉਣੀ ਹੈ, ਮੈਂ ਵੀ ਇਹਨੂੰ ਕੁਛ ਸਟੋਰ ਕਰਕੇ ਰੱਖਣੀ, ਮੈਂ ਕੁਛ ਨਹੀਂ ਕਰਨਾ, ਮੈਂ ਵੀ ਅੱਗ ਹੀ ਲਾਉਣੀ ਹੈ। ਤੇ ਜਿਹੜੇ ਬਣਦੇ ਨੇ ਵਾਤਾਵਰਨ ਪ੍ਰੇਮੀ, ਸੋ ਉਹਨਾਂ ਲਈ ਇਸ ਨੇ ਆ ਵੀ ਪਹਿਲਾਂ ਸਾਡੇ ਤੀਕਰ ਧੂੰਆਂ ਜਾਂਦਾ ਹੈ, ਫਿਰ ਤੁਹਾਡੇ ਤੀਕਰ ਆਉਂਦਾ ਹੈ। ਸੋ ਐਵੇਂ ਬਿਨਾਂ ਗੱਲੋਂ ਰੌਲਾ ਨਾ ਪਾਇਆ ਕਰੋ। ਹੁਣ ਇਹਦੇ 'ਚ ਇੱਥੇ ਕਈ ਵੀ ਕਹਿਣਗੇ ਵੀ ਇਹਦੇ ਹੱਲ ਕਰ ਲਓ ਪਰਾਲੀ ਦਾ, ਹੱਲ ਕਰ ਸਕਦੇ ਆ, ਹੱਲ ਹੁੰਦੇ ਨੇ, ਵਾਧੂ ਹੱਲ ਨੇ ਇਹਦੇ। ਤੇ ਕਈ ਕਹਿੰਦੇ ਵੀ ਗੱਠਾਂ ਬਣਾਓ, ਗੱਠਾਂ ਵਾਲਾ ਕੋਈ ਹੱਲ ਨਹੀਂ ਹੈਗਾ ਗਾ। ਗੱਠਾਂ ਆਪਾਂ ਇੱਥੋਂ ਗੱਠਾ ਬਣਾ ਦਾਂਗੇ, ਸੋ ਕੱਲ੍ਹ ਨੂੰ ਕਿਤੇ ਨਾ ਕਿਤੇ ਜਾ ਕੇ ਤੁਹਾਨੂੰ ਅੱਗ ਲੱਗਣੀ ਹੀ ਲੱਗਣੀ ਹੈ। ਇਸ ਲਈ ਆਪਾਂ ਕਦੀ ਵੀ ਜ਼ਿੰਦਗੀ 'ਚ ਗੱਠਾਂ ਤਾਂ ਨਹੀਂ ਬਣਾਵਾਂਗੇ, ਗੱਠਾਂ ਤਾਂ ਨਹੀਂ ਵੜਨ ਦੇਵਾਂਗੇ ਇੱਥੇ। ਤੇ ਜਿੰਨਾ ਚਿਰ ਹੋਇਆ ਅੱਗ ਲਾਵਾਂਗੇ, ਜੇ ਰੱਬ ਨੇ ਮਿਹਰ ਕੀਤੀ ਤਾਂ ਕੱਲ੍ਹ ਨੂੰ ਮੰਨ ਲਓ ਕੋਈ ਤਕੜੇ ਸੰਦ ਲਿਆਵਾਂਗੇ, ਵੱਡੇ ਟਰੈਕਟਰ ਲੈ ਕੇ ਆਵਾਂਗੇ, ਪਲਾਉ ਲੈ ਕੇ ਆਵਾਂਗੇ, ਮਲਚਰ ਲੈ ਕੇ ਆਵਾਂਗੇ, ਸੋ ਉਹਦੇ ਨਾਲ ਹੱਲ ਹੋ ਸਕਦੇ ਆ। ਤੇ ਜਿਹੜਾ ਇਸ ਟਾਈਮ ਛੋਟਾ ਜ਼ਿਮੀਂਦਾਰ ਏ, ਉਹਦੇ ਵਿਚਾਰੇ ਦਾ ਤਾਂ ਬਹੁਤ ਬੁਰਾ ਹਾਲ ਏ, ਉਹਨੂੰ ਤਾਂ ਅੱਗ ਹੀ ਲਾਉਣੀ ਪੈਂਦੀ ਏ। ਤੇ ਉਹਦੇ ਬੱਚਿਆਂ ਤੀਕਰ ਪਹਿਲਾਂ ਧੂੰਆਂ ਪਹੁੰਚਦਾ, ਉਹਦੇ ਤੀਕਰ ਧੂੰਆਂ ਜਾਂਦਾ, ਫਿਰ ਤੁਹਾਡੇ ਤੀਕਰ ਪਹੁੰਚਦਾ। ਪਹਿਲਾਂ ਅਸੀਂ ਬਿਮਾਰ ਹੁੰਦੇ ਹਾਂ, ਤੁਹਾਡੇ ਤੀਕਰ ਤਾਂ ਬਾਅਦ 'ਚ ਪਹੁੰਚਦੇਗਾ। ਸੋ ਜਿਹੜੇ ਗੱਠਾਂ ਨੇ ਉਹਦਾ ਤਾਂ ਕੋਈ ਇਹ ਹੱਲ ਨਹੀਂ ਹੈਗਾ ਵੀ ਤੁਸੀਂ ਕਹਿੰਦੇ ਵੀ ਗੱਠਾਂ ਬਣ ਗਿਆ ਤੇ ਹੱਲ ਹੋ ਗਿਆ। ਨਹੀਂ ਕਿਸਾਨ ਭਰਾਵੋ, ਇਹ ਕੋਈ ਹੱਲ ਨਹੀਂ ਗੱਠਾਂ ਵਾਲਾ ਤਾਂ। ਚਲੋ ਗੱਠਾਂ ਜਿਹੜਾ ਬਣਾਉਂਦਾ ਹੈ, ਸਹੀ ਟਾਈਮ 'ਤੇ ਚੱਕਦਾ, ਉਹ ਠੀਕ ਵੀ ਹੈਗਾ, ਆਪਣੀ ਪੈਲੀ ਵਿਹਲੀ ਹੋ ਜਾਂਦੀ, ਆਪਾਂ ਕਣਕ ਬੀਜਣ ਵਾਲੇ ਬਣ ਜਾਂਦੇ ਹਾਂ। ਪਰ ਹੁਣ ਮੈਨੂੰ ਪਤਾ ਹੈ ਨਾ, ਮੈਂ ਜਦੋਂ ਇਹਨੂੰ ਅੱਗ ਲਾਊਂਗਾ ਮੇਰਾ ਕਿੰਨਾ ਬੁਰਾ ਹਾਲ ਹੋਊਗਾ।
ਮੇਰੇ ਕੋਲ ਤਾਂ ਉਦੋਂ ਮੈਂ ਤਾਂ ਸਾਲ ਲਓ ਵੀ ਇੱਕ ਤਾਂ ਕਿਸਾਨਾਂ ਨੂੰ ਉਦੋਂ ਕਣਕ ਬੀਜਣ ਦਾ ਜ਼ੋਰ ਹੁੰਦਾ ਹੈ ਤੇ ਇੱਕ ਆਹ ਜਿਹੜਾ ਪਰਾਲੀ ਕਰਕੇ ਬਹੁਤ ਦਿੱਕਤ ਆਉਂਦੀ ਕਈ ਭਰਾਵਾਂ ਨੂੰ, ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਹੈ, ਉਹਨਾਂ ਨੂੰ ਤਾਂ ਖਾਸ ਕਰਕੇ ਦਿੱਕਤ ਆਉਂਦੀਆਂ ਨੇ। ਪਰ ਸਾਡੀ ਬਹੁਤ ਵੱਡੀ ਮਜਬੂਰੀ ਹੈ, ਸਾਨੂੰ ਕੋਈ ਚਾਅ ਨਹੀਂ, ਕੋਈ ਖੁਸ਼ੀ ਨਹੀਂ ਹੈਗੀ ਵੀ ਅੱਗ ਲਾਉਣ ਦੀ। ਅਸੀਂ ਨਹੀਂ ਚਾਹੁੰਦੇ ਵੀ ਇਹ ਕਰੀਏ, ਪਰ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ ਗਾ। ਜਦੋਂ ਰੱਬ ਨੇ ਮਿਹਰ ਕੀਤੀ, ਆਪਾਂ ਵੀ ਲਿਆਵਾਂਗੇ ਮਲਚਰ, ਆਪਾਂ ਵੀ ਪਲਾਉ ਲਿਆ ਕੇ ਇਹਨੂੰ ਇੱਕ ਫੁੱਟ ਥੱਲੇ ਧਰਤੀ ਡੂੰਘੀ ਗੱਡ ਦਾਂਗੇ। ਸਾਨੂੰ ਵੀ ਪਤਾ ਵੀ ਅਸੀਂ ਅੱਗ ਲਾਉਂਦੇ ਲਾਉਂਦੇ ਕਿੰਨੇ ਤੱਤ ਨਸ਼ਟ ਕਰਦੇ ਹਾਂ। ਬਹੁਤ ਸਾਰੇ ਇਹਦੇ 'ਚ ਤੱਤ ਨੇ ਜੋ ਥੱਲੇ ਖਾਦ ਬਣਦੀ ਹੈ, ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਜਿਹੜੀ ਥੱਲੇ ਖਾਦ ਬਣਦੀ। ਪਰ ਅਸੀਂ ਕੀ ਕਰੀਏ, ਸਾਡੇ ਕੋਲ ਨਾ ਪੁਖਤਾ ਸੰਦ ਨੇ, ਨਾ ਐਡੇ ਐਡੇ ਟਰੈਕਟਰ ਨੇ। ਝੋਨੇ ਪਹਿਲਾਂ ਨਹੀਂ ਇੰਨੇ ਹੋ ਰਹੇ। ਪੰਜ ਹਜ਼ਾਰ ਰੁਪਇਆ ਕਿੱਲੇ ਦਾ ਖਰਚਾ ਆਉਂਦਾ ਇਹਨੂੰ ਕਿੱਲੇ ਦਾ ਵੀ ਜੇ ਆਪਾਂ ਥੱਲੇ ਵਿੱਚ ਨੱਪੀਏ ਤਾਂ। ਸੋ ਇੰਨੀ ਜ਼ਿਆਦਾ ਸਾਡੀ ਕਿਸਾਨ ਛੋਟੇ ਜ਼ਿਮੀਂਦਾਰਾਂ ਦੀ ਜੇਬ ਭਾਰ ਨਹੀਂ ਝੱਲਦੀ ਗੀ। ਸੋ ਜਦੋਂ ਵੀ ਰੱਬ ਨੇ ਮਿਹਰ ਕੀਤੀ, ਉਦੋਂ ਆਪਾਂ ਜ਼ਰੂਰ ਦੱਬਿਆ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ।